ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਸਿਮਰਨ, ਜਿਹੜੀ ਬਿਨਾਂ ਪਿਓ ਦੇ ਬੱਚੀ, ਮੈਂ ਇੱਕ ਗਰੀਬ ਪਰਿਵਾਰ ਵਿੱਚ ਜੰਮੀ ਸੀ। ਅਸੀਂ ਦੋ ਭੈਣਾਂ ਸੀ ਤੇ ਇੱਕ ਭਰਾ ਸੀ। ਅਸੀਂ ਬਹੁਤ ਹੀ ਛੋਟੀਆਂ ਸੀ ਜਦੋਂ ਮੇਰੇ ਪਾਪਾ ਦੀ ਡੈਥ ਹੋ ਗਈ ਸੀ ਤੇ ਮੇਰੀ ਮਾਂ ਨੇ ਸਾਨੂੰ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਪਾਲਿਆ ਸੀ। ਫਿਰ ਮੇਰੀ ਮਾਂ ਨੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਛੱਡ ਦਿੱਤਾ ਤੇ ਅਸੀਂ ਸ਼ਹਿਰ ਵਿੱਚ ਰਹਿੰਦੇ ਸੀ। ਸ਼ਹਿਰ ਵਿੱਚ ਰਹਿਣ ਕਰਕੇ ਉਹ ਕਿਸੇ ਫੈਕਟਰੀ ਵਿੱਚ ਕੰਮ ਕਰਨ ਲੱਗ ਗਈ ਸੀ, ਜਿੱਥੇ ਉਹਨੂੰ ਜ਼ਿਆਦਾ ਪੈਸੇ ਮਿਲਦੇ ਸੀ ਤੇ ਇਹਨਾਂ ਪੈਸਿਆਂ ਦੇ ਨਾਲ ਉਹਨੇ ਸਾਨੂੰ ਪੜ੍ਹਾਇਆ ਸੀ। ਅਸੀਂ 10-10 ਪੜ੍ਹ ਗਈਆਂ ਸੀ। ਫਿਰ ਉਹਨੇ ਮੇਰੀ ਵੱਡੀ ਭੈਣ ਦਾ ਵਿਆਹ ਕਰ ਦਿੱਤਾ ਤੇ ਮੇਰਾ ਭਰਾ ਤਾਂ ਸਿਰੇ ਦਾ ਨਸ਼ੇੜੀ ਨਿਕਲਿਆ। ਉਹ ਆਪਣੇ ਨਸ਼ੇ ਜੋਗੇ ਕਮਾਉਂਦਾ ਤੇ ਨਸ਼ਾ ਕਰ ਲੈਂਦਾ ਸੀ। ਉਹਨੂੰ ਸਾਡੀ ਜ਼ਿੰਦਗੀ ਦੇ ਨਾਲ ਕੋਈ ਮਤਲਬ ਨਹੀਂ ਸੀ। ਮੇਰੀ ਮਾਂ ਨੇ ਉਹਨੂੰ ਬੇਦਖਲ ਕਰ ਦਿੱਤਾ ਸੀ। ਉਹ ਘਰੇ ਵੀ ਘੱਟ ਵੱਧ ਹੀ ਆਉਂਦਾ ਸੀ। ਹਮੇਸ਼ਾ ਆਪਣੇ ਬਾਹਰ ਨਸ਼ੇੜੀ ਦੋਸਤਾਂ ਦੇ ਨਾਲ ਹੀ ਜ਼ਿੰਦਗੀ ਗੁਜ਼ਾਰਦਾ ਰਹਿੰਦਾ। ਕਦੀ ਮਾਂ ਦਾ ਹਾਲ ਵੀ ਪੁੱਛਣ ਤੱਕ ਨਹੀਂ ਸੀ ਆਉਂਦਾ। ਫਿਰ ਮੈਂ ਵੀ ਜਵਾਨ ਹੋ ਗਈ ਸੀ ਤੇ ਮੇਰੀ ਭੈਣ ਦਾ ਇੱਕ ਬੁਆਏਫਰੈਂਡ ਸੀ, ਜਿਹੜਾ ਉਹਨੂੰ ਮਿਲਣ ਆਉਂਦਾ ਸੀ ਤੇ ਪੈਸੇ ਵੀ ਦੇ ਕੇ ਜਾਂਦਾ ਸੀ, ਜਦ ਕਿ ਮੇਰੀ ਮਾਂ ਘਰੇ ਨਹੀਂ ਹੁੰਦੀ ਸੀ ਤੇ ਉਹ ਫੈਕਟਰੀ ਵਿੱਚ ਚਲੀ ਜਾਂਦੀ ਸੀ ਤੇ ਮੇਰੀ ਭੈਣ ਆਪਣੇ ਆਸ਼ਿਕ ਨੂੰ ਘਰੇ ਸੱਦਦੀ ਸੀ ਤੇ ਉਹ ਖਾਣ ਪੀਣ ਲਈ ਬੜਾ ਕੁਝ ਲੈ ਕੇ ਆਉਂਦਾ ਸੀ। ਮੇਰੀ ਭੈਣ ਮੈਨੂੰ ਕਹਿੰਦੀ ਹੁੰਦੀ ਸੀ ਕਿ ਸਿਮਰਨ, ਤੂੰ ਕਿਸੇ ਨੂੰ ਵੀ ਨਹੀਂ ਦੱਸਣਾ ਕਿ ਮੇਰਾ ਕੋਈ ਬੁਆਏਫਰੈਂਡ ਆ ਤੇ ਇਹ ਤੇਰਾ ਜੀਜੂ ਆ, ਮੈਂ ਇਹਦੇ ਨਾਲ ਹੀ ਵਿਆਹ ਕਰਵਾਉਣਾ। ਮੈਨੂੰ ਸਭ ਸਮਝ ਆਉਂਦਾ ਸੀ, ਪਰ ਜਦੋਂ ਮੇਰੀ ਭੈਣ ਨੂੰ ਸੋਹਣੇ ਸੋਹਣੇ ਕੱਪੜੇ ਲੈ ਕੇ ਦਿੰਦਾ ਸੀ ਤਾਂ ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਵੀ ਸੋਹਣੇ ਸੋਹਣੇ ਤੇ ਮਹਿੰਗੇ ਮਹਿੰਗੇ ਕੱਪੜੇ ਪਾਵਾਂ, ਪਰ ਮੇਰੀ ਮਾਂ ਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਸੀ ਕਿ ਉਹ ਮੈਨੂੰ ਕੱਪੜੇ ਲੈ ਕੇ ਦੇ ਸਕਦੀ। ਸਾਲ ਵਿੱਚ ਮਸਾਂ ਦੋ ਕੁ ਵਾਰ ਉਹ ਕੱਪੜੇ ਮੈਨੂੰ ਲੈ ਕੇ ਦਿੰਦੀ ਹੁੰਦੀ ਸੀ ਤੇ ਉਹਨਾਂ ਕੱਪੜਿਆਂ ਦੇ ਨਾਲ ਹੀ ਮੈਂ ਗੁਜ਼ਾਰਾ ਕਰਦੀ ਹੁੰਦੀ ਸੀ। ਮੇਰੀ ਭੈਣ ਹਰ ਰੋਜ਼ ਵੰਨ ਸੁਵੰਨੇ ਕੱਪੜੇ ਪਾਉਂਦੀ ਹੁੰਦੀ ਸੀ। ਮੇਰੀ ਮਾਂ ਨੇ ਵੀ ਉਹਦੇ ਲੱਛਣ ਦੇਖੇ ਤੇ ਉਹਨੂੰ ਸਕੂਲੋਂ ਪੜ੍ਹਨੋਂ ਹਟਾ ਲਿਆ ਸੀ ਤੇ ਉਹਨੂੰ ਵੀ ਆਪਣੇ ਨਾਲ ਹੀ ਫੈਕਟਰੀ ਵਿੱਚ ਲਵਾ ਲਿਆ। ਮੈਂ ਇਕੱਲੀ ਘਰੇ ਰਹਿੰਦੀ ਹੁੰਦੀ ਸੀ, ਪਰ ਮੈਨੂੰ ਇਹ ਸੀ ਕਿ ਮੈਂ ਇਕੱਲੀ ਘਰੇ ਆਂ, ਮੈਂ ਵੀ ਤਾਂ ਆਪਣਾ ਬੁਆਏਫਰੈਂਡ ਸੱਦ ਸਕਦੀ ਹਾਂ, ਪਰ ਮੇਰਾ ਕੋਈ ਬੁਆਏਫਰੈਂਡ ਹੈ ਨਹੀਂ ਸੀ। ਇਸ ਲਈ ਮੈਂ ਇੱਕ ਦਿਨ ਸ਼ਹਿਰ ਵਿੱਚ ਦੀ ਲੰਘਦੀ ਸੀ ਤੇ ਇੱਕ ਸੋਹਣੇ ਮੁੰਡੇ ਨੂੰ ਮੈਂ ਆਪ ਹੀ ਅੱਖ ਮਾਰ ਦਿੱਤੀ, ਕਿਉਂਕਿ ਮੇਰੇ ਮਨ ਵਿੱਚ ਇੱਕ ਲਾਲਚ ਸੀ ਕਿ ਮੈਨੂੰ ਚੱਲ ਕੁਝ ਪੈਸੇ ਤੇ ਕੱਪੜੇ ਤਾਂ ਮਿਲ ਜਾਇਆ ਕਰਨਗੇ। ਮੇਰੀ ਭੈਣ ਦਾ ਬੁਆਏਫਰੈਂਡ ਉਹਨੂੰ ਕਿੰਨਾ ਪਿਆਰ ਕਰਦਾ ਤੇ ਮੇਰਾ ਬੁਆਏਫਰੈਂਡ ਵੀ ਮੈਨੂੰ ਬਹੁਤ ਪਿਆਰ ਕਰੂਗਾ ਤੇ ਨਾਲ ਹੀ ਮੇਰੀ ਹਰ ਇੱਕ ਰੀਝ ਵੀ ਪੂਰੀ ਕਰੂਗਾ।
ਮੈਂ ਆਪਣੀ ਭੈਣ ਵੱਲ ਦੇਖ ਕੇ ਆਪਣਾ ਮਨ ਬਦਲ ਲਿਆ ਸੀ। ਪਹਿਲਾਂ ਤਾਂ ਮੈਂ ਇੱਦਾਂ ਦਾ ਕੁਝ ਨਹੀਂ ਸੋਚਿਆ ਸੀ। ਮੇਰੀ ਭੈਣ ਤੇ ਮੇਰੀ ਮਾਂ ਫੈਕਟਰੀ ਵਿੱਚ ਕੰਮ ਕਰਦੀਆਂ ਸੀ ਤੇ ਉਹ ਕਾਫੀ ਪੈਸੇ ਲੈ ਕੇ ਵੀ ਆਉਂਦੀਆਂ ਸੀ। ਫਿਰ ਉਹ ਕਦੀ-ਕਦੀ ਮੇਰੀ ਭੈਣ ਬਿਮਾਰ ਹੋਣ ਦਾ ਬਹਾਨਾ ਲਾ ਕੇ ਘਰ ਰਹਿ ਪੈਂਦੀ ਸੀ ਤੇ ਆਪਣੇ ਆਸ਼ਕ ਨੂੰ ਘਰ ਵਿੱਚ ਸੱਦ ਲੈਂਦੀ ਸੀ। ਉਹਦਾ ਆਸ਼ਕ ਆਉਂਦੇ ਹੀ ਉਹਨੂੰ ਘੁੱਟ ਕੇ ਜੱਫੀ ਪਾਉਂਦਾ ਹੁੰਦਾ ਸੀ। ਉਹਨੂੰ ਪਤਾ ਸੀ ਕਿ ਮੇਰੀ ਮਾਂ ਥੋੜ੍ਹੀ ਗੁੱਸੇ ਵਾਲੇ ਸੁਭਾਅ ਦੀ ਆ, ਉਹਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਇਸ ਲਈ ਅਸੀਂ ਦੋਨੇ ਭੈਣਾਂ ਆਪਣੀ ਮਾਂ ਤੋਂ ਚੋਰੀ-ਚੋਰੀ ਆਸ਼ਕੀ ਮਾਰਦੀਆਂ ਸੀ। ਮੇਰੀ ਭੈਣ ਨੇ ਮੈਨੂੰ ਸਭ ਕੁਝ ਸਿਖਾ ਦਿੱਤਾ ਸੀ। ਉਹਦੇ ਵੱਲ ਵੇਖ-ਵੇਖ ਕੇ ਮੈਂ ਵੀ ਸਭ ਕੁਝ ਸਿੱਖ ਗਈ ਸੀ ਤੇ ਆਪਣੇ ਘਸੇ ਪੁਰਾਣੇ ਜਿਹੇ ਕੱਪੜੇ ਦੇਖ ਕੇ ਮੇਰਾ ਵੀ ਦਿਲ ਕਰਦਾ ਕਿ ਮੈਂ ਵੀ ਸੋਹਣੇ-ਸੋਹਣੇ ਕੱਪੜੇ ਪਾਵਾਂ। ਇਸ ਲਈ ਮੈਂ ਸ਼ਹਿਰ ਵਿੱਚ ਆਉਂਦੀ ਆਉਂਦੀ ਨੇ ਆਪ ਹੀ ਇੱਕ ਮੁੰਡਾ ਪਸੰਦ ਕਰ ਲਿਆ, ਜਦ ਕਿ ਉਹ ਮੈਨੂੰ ਪਸੰਦ ਨਹੀਂ ਕਰਦਾ ਸੀ। ਮੈਂ ਆਪ ਹੀ ਉਹਨੂੰ ਪਸੰਦ ਕਰ ਲਿਆ ਸੀ ਤੇ ਉਹਦੇ ਨਾਲ ਗੱਲਬਾਤ ਵੀ ਕਰਨੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਦਿਨ ਲੰਘਦੇ ਗਏ। ਮੇਰੀ ਉਹਦੇ ਨਾਲ ਕਾਫੀ ਗੱਲਬਾਤ ਹੋਣ ਲੱਗ ਗਈ ਸੀ। ਅਸੀਂ ਇੱਕ ਦੂਸਰੇ ਨੂੰ ਬਹੁਤ ਪਿਆਰ ਕਰਨ ਲੱਗ ਗਏ ਸੀ ਤੇ ਉਹ ਵੀ ਮੈਨੂੰ ਪਿਆਰ ਕਰਦਾ ਸੀ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਉਹ ਸਿਰਫ ਮੇਰੇ ਨਾਲ ਪਿਆਰ ਦਾ ਫਾਇਦਾ ਚੁੱਕਦਾ। ਮੈਂ ਉਹਨੂੰ ਕਿਹਾ ਕਿ ਮੇਰੀ ਭੈਣ ਦਾ ਬੁਆਏਫਰੈਂਡ ਉਹਦੇ ਲਈ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਆਉਂਦਾ, ਤਾਂ ਉਹ ਕਹਿਣ ਲੱਗਾ ਕਿ ਤੂੰ ਵੀ ਦੱਸ, ਤੈਨੂੰ ਵੀ ਕਿਹੜੀ ਚੀਜ਼ ਚਾਹੀਦੀ ਆ? ਮੈਂ ਉਹਨੂੰ ਕਿਹਾ ਕਿ ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ। ਅੰਦਰੋਂ ਤਾਂ ਬਹੁਤ ਖੁਸ਼ ਸੀ ਕਿ ਉਹ ਮੈਨੂੰ ਇਹੋ ਜਿਹੀਆਂ ਗੱਲਾਂ ਪੁੱਛਦਾ, ਪਰ ਮੈਂ ਉਹਨੂੰ ਮਨ੍ਹਾ ਕਰਦੀ ਸੀ। ਜੇ ਮੈਂ ਉਹਨੂੰ ਹਾਂ ਕਰਦੀ ਤਾਂ ਉਹਨੂੰ ਇੱਦਾਂ ਲੱਗਦਾ ਸੀ ਕਿ ਜਿੱਦਾਂ ਉਹ ਮੈਨੂੰ ਇੱਕ ਘਟੀਆ ਕਿਸਮ ਦੀ ਕੁੜੀ ਸਮਝੂਗਾ ਜੋ ਪੈਸੇ ਲੈ ਕੇ ਖਾਣ ਵਾਲੀ ਆ। ਜੇ ਮੈਂ ਉਹਨੂੰ ਨਾ ਕਰਦੀ ਤਾਂ ਮੈਨੂੰ ਇੱਦਾਂ ਲੱਗਦਾ ਸੀ ਕਿ ਉਹ ਮੈਨੂੰ ਸੱਚੀ ਕੁਝ ਲੈ ਕੇ ਹੀ ਨਹੀਂ ਦੇਊਗਾ। ਇਸ ਲਈ ਮੈਂ ਸੰਗਦੀ ਸੰਗਦੀ ਉਹਨੂੰ ਆਪਣੀ ਭੈਣ ਬਾਰੇ ਕੋਈ ਨਾ ਕੋਈ ਗੱਲ ਕਹਿੰਦੀ ਰਹਿੰਦੀ ਸੀ। ਮੇਰਾ ਬੁਆਏਫਰੈਂਡ ਫਿਰ ਮੈਨੂੰ ਬਿਨਾਂ ਮੰਗਿਆਂ ਹੀ ਚੀਜ਼ਾਂ ਲਿਆ ਕੇ ਦੇਣ ਲੱਗ ਪਿਆ ਸੀ ਤੇ ਮੇਰੇ ਘਰ ਕੋਈ ਨਹੀਂ ਹੁੰਦਾ ਸੀ। ਮੈਂ ਇਕੱਲੀ ਉਹਦੇ ਨਾਲ ਰੋਮਾਂਸ ਕਰਦੀ ਸੀ। ਬਹੁਤ ਸਾਰੀਆਂ ਚੀਜ਼ਾਂ ਉਹਦੇ ਕੋਲੋਂ ਲੈ ਕੇ ਮੈਂ ਖੁਸ਼ ਹੁੰਦੀ ਤੇ ਉਹਨੂੰ ਘੁੱਟ ਕੇ ਜੱਫੀ ਪਾਉਂਦੀ ਹੁੰਦੀ ਸੀ। ਉਹ ਮੇਰਾ ਦਿਲ ਖੁਸ਼ ਕਰਦਾ ਸੀ, ਪਰ ਉਹ ਮੈਨੂੰ ਕਹਿੰਦਾ ਸੀ ਕਿ ਤੂੰ ਵੀ ਮੈਨੂੰ ਖੁਸ਼ ਕਰਿਆ ਕਰ, ਜਿਸ ਤਰ੍ਹਾਂ ਮੈਂ ਤੈਨੂੰ ਖੁਸ਼ ਕਰਦਾ। ਮੈਂ ਆਪਣੇ ਬੁਆਏਫਰੈਂਡ ਪੰਮੇ ਦੇ ਨਾਲ ਰੰਗ ਰਲੀਆਂ ਮਨਾਉਣ ਵਿੱਚ ਬਿਜ਼ੀ ਸੀ। ਮੈਂ ਉਹਦੇ ਕੋਲੋਂ ਪੈਸੇ ਲੈਂਦੀ, ਚੀਜ਼ਾਂ ਲੈਂਦੀ ਤੇ ਉਹਦੀ ਹਰ ਇੱਕ ਰੀਝ ਪੂਰੀ ਕਰਦੀ ਸੀ। ਉਹੀ ਮੇਰੇ ਤੇ ਕਿੰਨਾ ਕਿੰਨਾ ਟਾਈਮ ਆਪਣੀ ਹਵਸ ਮਿਟਾਉਂਦਾ ਰਹਿੰਦਾ ਸੀ। ਫਿਰ ਇੱਕ ਦਿਨ ਮੈਂ ਪ੍ਰੈਗਨੈਂਟ ਹੋ ਗਈ। ਉਹਨੇ ਮੈਨੂੰ ਪ੍ਰੈਗਨੈਂਸੀ ਗਿਰਾਉਣ ਦੀ ਦਵਾਈ ਖਵਾਈ ਤੇ ਕੁਝ ਕੁ ਦਿਨਾਂ ਵਿੱਚ ਹੀ ਮੈਂ ਬਿਲਕੁਲ ਠੀਕ ਹੋ ਗਈ ਸੀ। ਇਸ ਤਰ੍ਹਾਂ ਮੇਰੇ ਨਾਲ ਇੱਕ ਵਾਰ ਨਹੀਂ ਹੋਇਆ ਸੀ, ਦੋ ਤਿੰਨ ਵਾਰ ਹੋਇਆ ਸੀ। ਮੈਂ ਉਹਦੇ ਕੋਲੋਂ ਪੈਸੇ ਲੈਂਦੀ ਤੇ ਉਹਦੇ ਕੋਲੋਂ ਹੀ ਦਵਾਈ ਲੈਂਦੀ ਸੀ। ਇੱਕ ਦਿਨ ਮੇਰੇ ਬੁਆਏਫਰੈਂਡ ਦੇ ਨਾਲ ਉਹਦਾ ਦੋਸਤ ਆਇਆ। ਉਹ ਕਾਫੀ ਅਮੀਰ ਸੀ। ਉਹ ਗੱਡੀ ਵਿੱਚ ਆਏ ਸੀ। ਮੇਰੇ ਕੋਲ ਕਾਫੀ ਟਾਈਮ ਤੇ ਇੱਕ ਕਮਰੇ ਵਿੱਚ ਬੈਠੇ ਰਹੇ। ਪੰਮਾ ਮੈਨੂੰ ਕਹਿੰਦਾ ਕਿ ਮੇਰੇ ਦੋਸਤ ਦੀ ਕਿਸੇ ਨਾਲ ਗੱਲ ਕਰਵਾ ਦੇ, ਇਹ ਵਿਚਾਰਾ ਇਕੱਲਾ ਰਹਿੰਦਾ, ਇਹਦਾ ਵੀ ਦਿਲ ਨਹੀਂ ਲੱਗਦਾ।
ਮੇਰਾ ਮਨ ਬੇਈਮਾਨ ਹੋ ਗਿਆ। ਮੈਂ ਵੀ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਮੇਰਾ ਨੰਬਰ ਦੇ, ਮੈਂ ਇਹਦੀ ਵੀ ਕਿਸੇ ਨਾਲ ਗੱਲ ਕਰਵਾ ਦਿੰਦੀ ਹਾਂ। ਮੈਂ ਉਹਦਾ ਨੰਬਰ ਲੈ ਲਿਆ ਤੇ ਆਪਣੇ ਬੁਆਏਫਰੈਂਡ ਤੋਂ ਚੋਰੀ-ਚੋਰੀ ਉਹਦੇ ਨਾਲ ਗੱਲਾਂ ਕਰਨ ਲੱਗ ਪਈ। ਉਹ ਵੀ ਹਵਸ ਦਾ ਭੁੱਖਾ ਸੀ। ਕਹਿੰਦਾ ਸੀ ਕਿ ਸਿਮਰਨ, ਹੁਣ ਤਾਂ ਰਹਿ ਨਹੀਂ ਹੁੰਦਾ, ਜਿੱਦਾਂ ਪੰਮਾ ਤੇਰੇ ਨਾਲ ਖੁਸ਼ ਹੋ ਕੇ ਜਾਂਦਾ ਵਾ, ਮੈਂ ਵੀ ਤੇਰੇ ਨਾਲ ਖੁਸ਼ ਹੋ ਜਾਣਾ, ਪਰ ਪੰਮੇ ਦੇ ਸਾਹਮਣੇ ਤੇਰੇ ਨਾਲ ਇਹ ਸਭ ਕੁਝ ਮੈਂ ਨਹੀਂ ਕਰ ਸਕਦਾ। ਜੇ ਪੰਮੇ ਨੂੰ ਪਤਾ ਲੱਗ ਗਿਆ ਤਾਂ ਉਹ ਕੀ ਕਹੂਗਾ ਕਿ ਯਾਰੀ 'ਚੋਂ ਗੱਦਾਰੀ ਕਰ ਗਿਆ। ਕਿਸੇ ਵੇਲੇ ਮੈਂ ਤੈਨੂੰ ਚੋਰੀ ਇਕੱਲੀ ਨੂੰ ਮਿਲਣਾ ਚਾਹੁੰਦਾ। ਮੈਂ ਉਹਨੂੰ ਕਿਹਾ ਕਿ ਫਿਕਰ ਨਾ ਕਰ, ਮੈਂ ਪੰਮੇ ਨੂੰ ਆਪੇ ਹੀ ਸਾਂਭ ਲਊਂਗੀ। ਮੈਂ ਪੰਮੇ ਨੂੰ ਕਿਹਾ ਕਿ ਕੱਲ੍ਹ ਨੂੰ ਆਪਣੀ ਮਾਸੀ ਕੋਲ ਮੈਂ ਜਾ ਰਹੀ ਹਾਂ, ਇਸ ਲਈ ਤੂੰ ਕੰਮ 'ਤੇ ਚਲਾ ਜਾਈਂ। ਉਹ ਬਿਜਲੀ ਮਕੈਨਿਕ ਦਾ ਕੰਮ ਕਰਦਾ ਸੀ, ਇਸ ਲਈ ਉਹ ਕੰਮ 'ਤੇ ਜਾਂਦਾ ਸੀ ਤੇ ਉਹਦੇ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ ਸੀ ਕਿ ਉਹ ਕੰਮ 'ਤੇ ਚਲਾ ਗਿਆ ਸੀ। ਮੇਰੇ ਨਾਲ ਅੱਧਾ ਕੁ ਘੰਟਾ ਵੀਡੀਓ ਕਰਕੇ ਵੀਡੀਓ 'ਚੋਂ ਮੈਂ ਉਹਨੂੰ ਦਿਖਾ ਗਿਆ ਸੀ ਕਿ ਉਹ ਦੂਰ ਕਿਤੇ ਕੰਮ ਕਰਨ ਗਿਆ। ਮੈਂ ਮਗਰੋਂ ਸੁੱਖੇ ਨੂੰ ਸੱਦ ਲਿਆ ਤੇ ਸੁੱਖ ਗੱਡੀ ਵਿੱਚ ਆਇਆ। ਉਹਨੂੰ ਪਤਾ ਸੀ ਕਿ ਪੰਮਾ ਮੇਰੇ ਲਈ ਬਹੁਤ ਕੁਝ ਲੈ ਕੇ ਆਉਂਦਾ। ਸੁੱਖ ਵੀ ਮੇਰੇ ਲਈ ਕੁਝ ਕੱਪੜੇ ਤੇ ਕੁਝ ਖਾਣ ਵਾਲੀਆਂ ਚੀਜ਼ਾਂ ਲੈ ਕੇ ਆਇਆ ਸੀ ਤੇ 2000 ਰੁਪਏ ਨਕਦ ਦੇ ਕੇ ਗਿਆ ਸੀ। ਇਹ ਦੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ। ਸੁੱਖ ਨੂੰ ਮੈਂ ਘੁੱਟ ਕੇ ਜੱਫੀ ਪਾਈ ਤੇ ਉਹਨੇ ਵੀ ਮੈਨੂੰ ਆਪਣੀਆਂ ਬਾਹਾਂ ਵਿੱਚ ਲੈਣ ਲੱਗਾ। ਮੈਂ ਤੈਨੂੰ ਪੰਮੇ ਨਾਲੋਂ ਬਹੁਤ ਜ਼ਿਆਦਾ ਖੁਸ਼ ਰੱਖੂੰਗਾ, ਬਸ ਹੁਣ ਤੂੰ ਮੇਰੀ ਹੋ ਕੇ ਰਹਿ। ਮੈਂ ਸੁੱਖੇ ਦੇ ਨਾਲ ਉਹ ਸਭ ਕੁਝ ਆਪਣਾ ਸਾਂਝਾ ਕਰਦੀ ਸੀ ਤੇ ਸੁੱਖ ਮੈਨੂੰ ਕਹਿੰਦਾ ਸੀ ਕਿ ਬਸ ਮੇਰੀ ਇੱਕ ਰੀਝ ਆ ਕਿ ਤੂੰ ਮੇਰੇ ਸਾਹਮਣੇ ਆਪਣੇ ਕੱਪੜੇ ਆਪ ਉਤਾਰ, ਮੈਂ ਇਹੀ ਕੁਝ ਦੇਖਣਾ ਜੋ ਕੋਈ ਕੁੜੀ ਮੇਰੇ ਨਾਲ ਇਸ ਤਰ੍ਹਾਂ ਕਰੇ। ਮੈਂ ਸੁੱਖ ਦੀ ਉਹ ਰੀਝ ਵੀ ਪੂਰੀ ਕਰ ਦਿੱਤੀ। ਮੇਰੇ ਮਨ ਵਿੱਚ ਹੋਰ ਵੀ ਲਾਲਚ ਆ ਗਿਆ ਸੀ, ਕਿਉਂਕਿ ਸੁੱਖ ਪੰਮੇ ਦੇ ਨਾਲੋਂ ਵੀ ਜ਼ਿਆਦਾ ਅਮੀਰ ਸੀ। ਸੁੱਖ ਨੇ ਮੇਰੇ ਨਾਲ ਉਹ ਸਭ ਕੁਝ ਕਰਦਿਆਂ ਵੀਡੀਓ ਵੀ ਬਣਾਈਆਂ ਤੇ ਮੇਰੇ ਨਾਲ ਪੂਰੇ ਮਜ਼ੇ ਲਏ। ਮੇਰੇ ਨਾਲ ਸਭ ਕੁਝ ਕਰਕੇ ਦੁਪਹਿਰ ਦੇ 2 ਕੁ ਵਜੇ ਉਹ ਚਲਾ ਗਿਆ ਸੀ। ਜਾਂਦੇ ਹੋਏ ਵੀ ਮੈਨੂੰ 1000 ਰੁਪਏ ਦੁਬਾਰਾ ਫਿਰ ਦੇ ਕੇ ਗਿਆ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਇਹ ਪੈਸਿਆਂ 'ਚੋਂ ਲੈ ਲਈਂ। ਮੈਂ ਬਹੁਤ ਖੁਸ਼ ਸੀ, ਪਰ ਮੇਰਾ ਬਹੁਤ ਹੀ ਬੁਰਾ ਹਾਲ ਸੀ ਤੇ ਥਕਾਵਟ ਦੇ ਨਾਲ ਮੇਰਾ ਮੰਦਾ ਹਾਲ ਹੋ ਗਿਆ ਸੀ। ਪੰਮਾ ਤਾਂ ਮੇਰੀ ਗੱਲ ਮੰਨ ਵੀ ਲੈਂਦਾ ਸੀ, ਪਰ ਸੁੱਖ ਤਾਂ ਮੇਰੀ ਗੱਲ ਮੰਨਦਾ ਹੀ ਨਹੀਂ ਸੀ। ਉਹ ਆਪਣੀ ਮਨ ਮਰਜ਼ੀ ਕਰਦਾ ਤੇ ਆਪਣਾ ਹੀ ਰੋਹਬ ਮੇਰੇ 'ਤੇ ਮਾਰਦਾ ਸੀ। ਮੈਂ ਬੇਵਸੀ ਉਹਦੀ ਹਰ ਇੱਕ ਰੀਝ ਪੂਰੀ ਕਰ ਦਿੱਤੀ ਸੀ। ਫਿਰ ਮੈਨੂੰ ਲੱਗਿਆ ਕਿ ਕੋਈ ਗੱਲ ਨਹੀਂ, ਇਹ ਕੰਮ ਜਿਹੜਾ ਰੋਜ਼-ਰੋਜ਼ ਕਰਨਾ, ਕਦੀ-ਕਦੀ ਤਾਂ ਕਰਨਾ ਹੁੰਦਾ। ਇੱਦਾਂ ਹੀ ਦਿਨ ਲੰਘਦੇ ਗਏ। ਮੈਂ ਇੱਕ ਦਿਨ ਬੈਠੀ ਸੀ, ਪੰਮਾ ਮੈਨੂੰ ਵੀਡੀਓ ਕਾਲ ਕਰ ਰਿਹਾ ਸੀ। ਉੱਧਰੋਂ ਸੁੱਖ ਦੀ ਗੱਲ ਵੀ ਮੈਂ ਮੰਨ ਲਈ, ਕਿਉਂਕਿ ਸੁੱਖ ਤੋਂ ਕਾਫੀ ਪੈਸੇ ਮਿਲਦੇ ਸੀ। ਪੈਸੇ ਲੈਣੇ ਸੀ ਕਿਉਂਕਿ ਮੈਂ ਆਪਣਾ ਫੋਨ ਨਵਾਂ ਲੈਣਾ ਸੀ। ਇਸ ਲਈ ਮੈਂ ਪੰਮੇ ਦਾ ਫੋਨ ਕੱਟਿਆ ਤੇ ਸੁੱਖ ਦੇ ਨਾਲ ਗੱਲ ਕਰਨ ਲੱਗ ਪਈ। ਸੁੱਖ ਕੁਝ ਦੇਰ ਵਿੱਚ ਹੀ ਸਾਡੇ ਘਰ ਆ ਗਿਆ ਤੇ ਉਹਦੇ ਨਾਲ ਇੱਕ ਹੋਰ ਮੁੰਡਾ ਵੀ ਆਇਆ ਹੋਇਆ ਸੀ। ਇਸ ਵਾਰ ਪੂਰੇ 5000 ਰੁਪਏ ਲੈ ਕੇ ਆਏ ਸੀ। ਕਹਿੰਦਾ ਸੀ ਕਿ ਚੱਲ ਸਿਮਰਨ, ਅਸੀਂ ਤੈਨੂੰ ਦੋਵੇਂ ਹੀ ਖੁਸ਼ ਕਰਾਂਗੇ।
ਮੈਂ ਇਸ ਗੱਲ ਤੇ ਹੈਰਾਨ ਹੋਈ। ਮੈਂ ਕਿਹਾ ਕਿ ਨਾ ਬਾਬਾ ਨਾ, ਮੈਂ ਤੁਹਾਡੇ ਦੋਵਾਂ ਦੇ ਨਾਲ ਇਹ ਸਭ ਕੁਝ ਨਹੀਂ ਕਰ ਸਕਦੀ। ਮੈਂ ਤਾਂ ਸਿਰਫ ਤੈਨੂੰ ਹੀ ਹਾਂ ਕੀਤੀ ਸੀ। ਤੂੰ ਇਸ ਮੁੰਡੇ ਨੂੰ ਘਰੋਂ ਬਾਹਰ ਕੱਢ ਦੇ, ਜੇ ਕੋਈ ਆ ਗਿਆ ਤੇ ਫਿਰ ਮੈਂ ਕੀ ਕਰੂੰਗੀ? ਮੈਂ ਨਹੀਂ ਇਹ ਕੰਮ ਕਰ ਸਕਦੀ। ਸੁੱਖ ਕਹਿੰਦਾ ਕਿ ਮੈਂ ਤੇਰੇ ਨਾਲ ਵੀਡੀਓ ਬਣਾਈ ਹੋਈ ਆ, ਜੇ ਤੂੰ ਇਹਦੇ ਤੇ ਮੇਰੇ ਨਾਲ ਅੱਜ ਉਹ ਸਭ ਕੁਝ ਨਾ ਕੀਤਾ ਤਾਂ ਮੈਂ ਤੇਰੀ ਵੀਡੀਓ ਲੀਕ ਕਰ ਦੇਣੀ ਆ। ਮੈਂ ਵਾਇਰਲ ਵੀਡੀਓ ਕਰਕੇ ਤੈਨੂੰ ਸਾਰੀ ਦੁਨੀਆ ਵਿੱਚ ਘੁਮਾ ਦੇਊਂਗਾ। ਉਹਦੀ ਇਹ ਗੱਲ ਸੁਣ ਕੇ ਤਾਂ ਮੈਂ ਡਰ ਗਈ ਸੀ। ਮੈਂ ਕਿਹਾ, ਸੁੱਖ, ਇੱਦਾਂ ਨਹੀਂ ਕਰੀਦਾ, ਪਿਆਰ ਵਿੱਚ ਇਹ ਸਭ ਕੁਝ ਜਾਇਜ਼ ਹੁੰਦਾ, ਪਹਿਲਾਂ ਤੂੰ ਵੀਡੀਓ ਡਿਲੀਟ ਕਰ। ਸੁੱਖ ਕਹਿਣ ਲੱਗਾ ਕਿ ਵੀਡੀਓ ਡਿਲੀਟ ਕਰ ਦੇਣ ਵਾਸਤੇ ਇਹਨੂੰ ਪੈਸੇ ਦਿੱਤੇ ਹੋਏ ਆ, ਅੱਜ ਵੀ ਤੇਰੇ ਲਈ ਮੈਂ ਪੈਸੇ ਲੈ ਕੇ ਆਇਆ ਵਾਂ। ਤੂੰ ਸੱਚਾ ਪਿਆਰ ਕਰਨ ਵਾਲੀ ਨਹੀਂ, ਇੱਕ ਲਾਲਚੀ ਤੇ ਪੈਸੇ ਦੀ ਭੁੱਖੀ ਕੁੜੀ ਐ, ਪੈਸੇ ਲਈ ਕੁਝ ਵੀ ਕਰ ਸਕਦੀ ਐ। ਜੇ ਤੂੰ ਇੰਨਾ ਹੀ ਸੱਚਾ ਪਿਆਰ ਕਰਦੀ ਸੀ ਤਾਂ ਪੰਮੇ ਨੂੰ ਛੱਡ ਕੇ ਤੂੰ ਮੇਰੇ ਮਗਰ ਕਿਉਂ ਆਉਂਦੀ ਸੀ? ਤੈਨੂੰ ਪਤਾ ਸੀ ਕਿ ਪੰਮੇ ਨਾਲੋਂ ਜ਼ਿਆਦਾ ਮੈਂ ਅਮੀਰ ਹਾਂ ਤੇ ਮੈਂ ਤੈਨੂੰ ਖੁੱਲ੍ਹੇ ਹੱਥਾਂ ਨਾਲ ਪੈਸੇ ਦੇ ਸਕਦਾ, ਇਸ ਲਈ ਚੱਲ ਮੇਰੇ ਨਾਲ ਅੱਜ ਇਸ ਦੋਸਤ ਨੂੰ ਵੀ ਖੁਸ਼ ਕਰ ਦੇ। ਮੈਂ ਤਾਂ ਹੈਰਾਨ ਹੋ ਗਈ। ਉਹਦੇ ਦੋਸਤ ਨੇ ਮੈਨੂੰ ਹਲਕਿਆਂ ਵਾਂਗੂ ਫੜਿਆ ਤੇ ਮੈਂ ਆਪਣੇ ਆਪ ਨੂੰ ਛੁਡਾਉਂਦੀ ਸੀ, ਪਰ ਉਹਨੇ ਮੈਨੂੰ ਛੱਡਿਆ ਹੀ ਨਹੀਂ। ਮੇਰੇ ਕੱਪੜੇ ਜ਼ਬਰਦਸਤੀ ਉਤਾਰ ਦਿੱਤੇ। ਮੈਂ ਬਿਨਾਂ ਕੱਪੜਿਆਂ ਤੋਂ ਉਹਦੇ ਸਾਹਮਣੇ ਬੈਠੀ ਹੋਈ ਸੀ ਤੇ ਸੁੱਖ ਮੇਰੀ ਵੀਡੀਓ ਬਣਾ ਰਿਹਾ ਸੀ। ਕਹਿੰਦਾ, ਚੱਲ ਪਹਿਲਾਂ ਮੇਰੇ ਦੋਸਤ ਨੂੰ ਮਜ਼ਾ ਦੇ। ਇਹ ਸਭ ਕੁਝ ਦੇਖ ਕੇ ਤਾਂ ਮੇਰਾ ਰੋਣ ਨਿਕਲ ਗਿਆ ਸੀ ਕਿ ਮੇਰੇ ਨਾਲ ਇਹ ਕੀ ਹੋ ਗਿਆ। ਮੇਰੀ ਵੀਡੀਓ ਹਾਲੇ ਵੀ ਉਹ ਬਣਾਈ ਜਾਂਦਾ ਸੀ। ਮੈਂ ਆਪਣੇ ਗੋਡਿਆਂ ਵਿੱਚ ਸਿਰ ਲੁਕੋ ਕੇ ਰੋਂਦੀ ਸੀ ਤੇ ਸੁੱਖ ਦਾ ਦੋਸਤ ਮੇਰੇ ਨਾਲ ਉਹ ਸਭ ਕੁਝ ਕਰਨ ਲਈ ਬਿਲਕੁਲ ਤਿਆਰ ਸੀ। ਕੁਝ ਹੀ ਪਲਾਂ ਦੇ ਵਿੱਚ ਉਹਨੇ ਮੈਨੂੰ ਮਧੋਲ ਦਿੱਤਾ। ਮੈਂ ਕਿਸੇ ਲਾਸ਼ ਦੀ ਤਰ੍ਹਾਂ ਪਈ ਹੋਈ ਸੀ। ਦੁਪਹਿਰ ਦੇ 3 ਵੱਜ ਗਏ ਸੀ। ਉਹਨਾਂ ਦੋਨਾਂ ਨੇ ਆਪਣੀ ਹਵਸ ਮੇਰੇ ਤੇ ਮਿਟਾਈ ਤੇ ਚਲੇ ਗਏ ਸੀ। ਮੈਂ ਮਸਾਂ ਆਪਣੇ ਆਪ ਨੂੰ ਸੰਭਾਲਿਆ ਤੇ ਸਭ ਕੁਝ ਸੰਭਾਲ ਕੇ ਮੈਂ ਪੈ ਗਈ ਸੀ। ਮੇਰੇ ਕੋਲੋਂ ਦਰਦ ਸਹਾਰ ਨਹੀਂ ਹੁੰਦੀ ਸੀ, ਇਸ ਲਈ ਮੈਂ ਇੱਕ ਦਰਦ ਦੀ ਗੋਲੀ ਖਾਧੀ ਤੇ ਸੁੱਤੀ ਰਹੀ। ਸ਼ਾਮ ਨੂੰ ਮੇਰੀ ਭੈਣ ਜਦੋਂ ਕੰਮ ਤੋਂ ਆਈ ਤਾਂ ਮੈਂ ਆਪਣੀ ਮੰਮੀ ਤੋਂ ਚੋਰੀ ਉਹਨੂੰ ਸਭ ਕੁਝ ਦੱਸਿਆ ਤਾਂ ਮੇਰੀ ਭੈਣ ਕਹਿਣ ਲੱਗੀ ਕਿ ਹੁਣ ਉਹ ਤੈਨੂੰ ਬਲੈਕਮੇਲ ਕਰੂਗਾ, ਇਸ ਲਈ ਕਿਸੇ ਤਰੀਕੇ ਨਾਲ ਉਹਦਾ ਫੋਨ ਫੜ ਤੇ ਤੋੜ ਦੇ ਜਾਂ ਫਿਰ ਕੋਈ ਹੋਰ ਤਰੀਕਾ ਅਪਣਾ ਲੈ ਤੇ ਉਹ ਤੈਨੂੰ ਪੈਸੇ ਦੇ ਕੇ ਤੈਨੂੰ ਕਿਸੇ ਮੁੰਡੇ ਦੇ ਨਾਲ ਵੀ ਬਲੈਕਮੇਲ ਕਰ ਸਕਦਾ। ਤੈਨੂੰ ਕਿਹਨੇ ਕਿਹਾ ਸੀ ਕਿ ਇਹ ਸਭ ਕੁਝ ਕਰਨ ਦੇ ਲਈ? ਤੇਰੇ ਲਈ ਪੰਮਾ ਬਿਲਕੁਲ ਠੀਕ ਸੀ। ਤਾਂ ਮੈਨੂੰ ਵੀ ਇਹ ਗੱਲ ਪਤਾ ਲੱਗ ਗਈ ਸੀ ਕਿ ਉਹ ਵੀ ਬਹੁਤ ਰੋਇਆ ਸੀ, ਉਹਨੇ ਮੈਨੂੰ ਛੱਡ ਦਿੱਤਾ ਸੀ। ਮੇਰੀ ਭੈਣ ਕਹਿਣ ਲੱਗੀ ਕਿ ਹੁਣ ਤੂੰ ਵਿਆਹ ਕਰਵਾ ਲੈ ਤੇ ਤੇਰਾ ਤਾਂ ਹੁਣ ਸ਼ਾਇਦ ਕਿਤੇ ਵਿਆਹ ਵੀ ਨਹੀਂ ਹੋਣਾ। ਤੈਨੂੰ ਕੀ ਲੋੜ ਸੀ ਇਹੋ ਜਿਹੇ ਮੁੰਡਿਆਂ ਦੇ ਨਾਲ ਗੱਲਬਾਤ ਕਰਨ ਦੀ? ਮਗਰੋਂ ਤੂੰ ਇਹੋ ਜਿਹੇ ਕੰਮ ਕਰਦੀ ਸੀ। ਮੈਨੂੰ ਤਾਂ ਮੇਰਾ ਆਸ਼ਿਕ ਸੱਚਾ ਤੇ ਸੱਚਾ ਪਿਆਰ ਕਰਦਾ ਸੀ, ਅਸੀਂ ਇੱਕ ਦੂਜੇ ਬਿਨਾਂ ਨਹੀਂ ਰਹਿੰਦੇ ਸੀ, ਪਰ ਤੂੰ ਤੇ ਮਨ ਵਿੱਚ ਲਾਲਚ ਰੱਖ ਕੇ ਪਿਆਰ ਕਰਦੀ ਸੀ। ਉਹ ਤੇਰਾ ਪਿਆਰ ਨਹੀਂ ਸੀ, ਉਹ ਵੀ ਧੋਖਾ ਦਿੰਦੀ ਸੀ। ਅਗਲੇ ਨੇ ਵੀ ਤੈਨੂੰ ਧੋਖਾ ਦੇ ਕੇ ਚਲੇ ਗਏ। ਹੁਣ ਆਪਣੀਆਂ ਕੀਤੀਆਂ ਨੂੰ ਆਪੇ ਹੀ ਭੁਗਤ ਤੇ ਬਦਨਾਮੀ ਤੇਰੀ ਵਾਧੂ ਦੀ ਹੋ ਜਾਊਗੀ। ਮੈਂ ਤਾਂ ਰੋਣ ਲੱਗ ਪਈ ਸੀ। ਮੈਂ ਆਪਣੀ ਭੈਣ ਨੂੰ ਕਿਹਾ ਕਿ ਦੱਸ, ਮੈਂ ਹੁਣ ਕੀ ਕਰਾਂ? ਮੇਰੀ ਭੈਣ ਕਹਿੰਦੀ ਕਿ ਹੁਣ ਕੁਝ ਦਿਨ ਰੁਕ ਜਾ, ਸੁੱਖ ਨਾਲ ਪਿਆਰ ਨਾਲ ਗੱਲ ਕਰ, ਉਹਨੂੰ ਆਪਣੇ ਜਾਲ ਵਿੱਚ ਦੁਬਾਰਾ ਫਸਾ ਤੇ ਜਿਸ ਦਿਨ ਮੈਂ ਤੈਨੂੰ ਕਹੂੰਗੀ ਤੂੰ ਸੁੱਖ ਨੂੰ ਉਸ ਦਿਨ ਉੱਥੇ ਹੀ ਸੱਦ ਲਈਂ। ਜਿੰਨਾ ਚਿਰ ਉਹਦਾ ਫੋਨ ਨਾ ਫੜਿਆ ਤੈਨੂੰ ਖਤਰਾ ਹੀ ਖਤਰਾ। ਮੈਂ ਤੇਰੇ ਨਾਲ ਇੱਦਾਂ ਦੀ ਘਟੀਆ ਕਰਤੂਤ ਹੁੰਦੀ ਨਹੀਂ ਦੇਖ ਸਕਦੀ। ਇੱਕ ਹਵਸ ਦਾ ਕਰਕੇ ਮੁੰਡੇ ਤੈਨੂੰ ਪੈਸੇ ਦਿੰਦੇ ਆ ਤੇ ਪੈਸਿਆਂ ਦੇ ਲਾਲਚ ਵਿੱਚ ਤੂੰ ਆਪਣੀ ਇੱਜ਼ਤ ਬਰਬਾਦ ਕਰ ਰਹੀ ਹੈ। ਇਸ ਲਈ ਇੱਦਾਂ ਨਹੀਂ ਕਰੀਦਾ। ਮੈਂ ਬਿਲਕੁਲ ਚੁੱਪ ਬੈਠੀ ਸੀ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ। ਫਿਰ ਇੱਕ ਦਿਨ ਮੇਰੀ ਭੈਣ ਨੇ ਆਪਣੇ ਬੁਆਏਫਰੈਂਡ ਨੂੰ ਆਪਣੇ ਕੋਲ ਸੱਦਿਆ ਤੇ ਉਹਨੂੰ ਸਾਰੀ ਗੱਲ ਸੱਚ ਦੱਸ ਦਿੱਤੀ। ਉਹਦਾ ਬੁਆਏਫਰੈਂਡ ਦੇਖਣ ਨੂੰ ਵੀ ਹੱਟਾ ਕੱਟਾ ਸੀ ਤੇ ਚੰਗਾ ਲੱਗ ਰਿਹਾ ਸੀ। ਇਸ ਲਈ ਉਹਨੇ ਕਿਹਾ ਕਿ ਹੁਣ ਮੈਂ ਕੁਝ ਮੁੰਡੇ ਆਪਣੇ ਨਾਲ ਸੱਦੂੰਗਾ ਤੇ ਫਿਰ ਤੂੰ ਉਸ ਮੁੰਡੇ ਨੂੰ ਉੱਥੇ ਸੱਦ ਲਈਂ। ਮੈਂ ਉਹਨਾਂ ਦੀ ਗੱਲ ਨੂੰ ਮੰਨ ਲਿਆ ਸੀ। ਜਿਸ ਦਿਨ ਮੇਰੀ ਦੀਦੀ ਦੇ ਬੁਆਏਫਰੈਂਡ ਨੇ ਮੈਨੂੰ ਕਿਹਾ, ਮੈਂ ਉਸ ਦਿਨ ਹੀ ਉਸੇ ਥਾਂ 'ਤੇ ਸੁੱਖ ਨੂੰ ਸੱਦਿਆ। ਤਾਂ ਪਹਿਲਾਂ ਮੇਰੀ ਭੈਣ ਦੇ ਬੁਆਏਫਰੈਂਡ ਨੇ ਸੁੱਖ ਦਾ ਫੋਨ ਫੜਿਆ ਤੇ ਉਹਨੂੰ ਤੋੜ ਦਿੱਤਾ। ਇਹ ਦੇਖਦੇ ਹੀ ਸੁੱਖ ਦਾ ਪਾਰਾ ਹਾਈ ਹੋ ਗਿਆ। ਉਹ ਬਹੁਤ ਲੜਿਆ, ਕਹਿਣ ਲੱਗਾ ਕਿ ਤੁਸੀਂ ਕੌਣ ਹੁੰਦੇ ਹੋ ਮੇਰੇ ਕੋਲੋਂ ਫੋਨ ਖੋਹ ਕੇ ਇਸ ਤਰ੍ਹਾਂ ਤੋੜਨ ਵਾਲੇ? ਮੇਰਾ ਇੰਨਾ ਮਹਿੰਗਾ ਫੋਨ ਆ। ਤਾਂ ਮੇਰੀ ਭੈਣ ਕਹਿਣ ਲੱਗੀ ਸੀ ਕਿ ਤੂੰ ਮੇਰੀ ਭੈਣ ਦੀਆਂ ਵੀਡੀਓ ਬਣਾ ਕੇ ਉਹਨੂੰ ਬਲੈਕਮੇਲ ਕਰਨ ਵਾਲਾ ਕੌਣ ਹੁੰਨਾ? ਤਾਂ ਸੁੱਖ ਕਹਿਣ ਲੱਗਾ ਕਿ ਇਹ ਤਾਂ ਲਾਲਚੀ ਆ, ਪੈਸਿਆਂ ਦੇ ਕਰਕੇ ਹੀ ਇਹ ਸਭ ਕੁਝ ਕਰ ਸਕਦੀ ਸੀ। ਇਹਨੇ ਹੀ ਕਿਹਾ ਸੀ ਕਿ ਆ ਜਾ, ਮੈਂ ਆਪ ਨਹੀਂ ਆਇਆ ਸੀ, ਇਹਨੇ ਮੈਨੂੰ ਆਪ ਸੱਦਿਆ ਸੀ। ਮੇਰੀ ਭੈਣ ਦੇ ਬੁਆਏਫਰੈਂਡ ਨੇ ਹੋਰ ਵੀ ਦੋਸਤ ਆਏ ਹੋਏ ਸੀ, ਸੁੱਖ ਨਾਲ ਉਹ ਕਾਫੀ ਲੜਿਆ। ਸੁੱਖ ਦੇ ਨਾਲ ਉਹਨੇ ਕਾਫੀ ਸੱਟਾਂ ਵੀ ਲਾਈਆਂ। ਫਿਰ ਉੱਥੋਂ ਡਰਦਾ ਸੁੱਖ ਫਟਾਫਟ ਗੱਡੀ ਲੈ ਕੇ ਚਲਾ ਗਿਆ ਸੀ। ਮੈਨੂੰ ਇਸ ਗੱਲ ਦੀ ਫਿਕਰ ਖਤਮ ਹੋ ਗਈ ਸੀ ਕਿ ਮੇਰੀਆਂ ਫੋਟੋਆਂ ਤੇ ਵੀਡੀਓ ਸੁੱਖ ਦੇ ਫੋਨ ਵਿੱਚੋਂ ਖਤਮ ਹੋ ਗਈਆਂ। ਮੇਰੀ ਫਿਕਰ ਖਤਮ ਹੋਈ ਤੇ ਮੈਂ ਸੁੱਖ ਦਾ ਸਾਹ ਲਿਆ ਸੀ। ਮੈਂ ਆਪਣਾ ਸਿਰ ਫੜ ਕੇ ਉੱਥੇ ਹੀ ਬੈਠ ਗਈ ਸੀ ਤੇ ਆਪਣੀ ਭੈਣ ਦਾ ਹੁਣ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਸੀ। ਮੇਰੀ ਭੈਣ ਨੇ ਸੁੱਖ ਨੂੰ ਕਿਹਾ ਕਿ ਜੇ ਤੂੰ ਦੁਬਾਰਾ ਕੋਈ ਹੋਰ ਹਰਕਤ ਕੀਤੀ ਤਾਂ ਅਸੀਂ ਪੁਲਿਸ ਨੂੰ ਕੰਪਲੇਂਟ ਕਰ ਦੇਵਾਂਗੇ। ਸੁੱਖ ਨੇ ਦੂਜੀ ਕੋਈ ਵੀ ਗੱਲ ਨਹੀਂ ਕੀਤੀ। ਉਸ ਤੋਂ ਬਾਅਦ ਕਦੇ ਵੀ ਉਹ ਮੇਰੇ ਮੱਥੇ ਨਹੀਂ ਲੱਗਿਆ। ਫਿਰ ਮੇਰੀ ਭੈਣ ਨੇ ਮੇਰਾ ਵਿਆਹ ਕਰ ਦਿੱਤਾ ਸੀ। ਜਿੱਥੇ ਮੈਂ ਵਿਆਹ ਕਰਵਾਇਆ ਸੀ, ਉਹ ਮੁੰਡਾ ਤਾਂ ਮਸਾਂ ਹਜੇ 16 ਕੁ ਸਾਲ ਦਾ ਸੀ। ਮੇਰੀ ਉਮਰ ਹੁਣ 22 ਸਾਲ ਦੀ ਹੋ ਗਈ ਸੀ। ਉਹਦਾ ਇੱਕ ਛੋਟਾ ਭਰਾ ਸੀ। ਮੈਂ ਦਰਾਣੀਆਂ ਜਠਾਣੀਆਂ ਦੇ ਨਾਲ ਰਲ ਕੇ ਫੋਨ 'ਤੇ ਵੀਡੀਓ ਦੇਖਦੀ ਹੁੰਦੀ ਸੀ, ਉਹਨਾਂ ਨਾਲ ਹਾਸਾ ਮਜ਼ਾਕ ਕਰਦੀ ਹੁੰਦੀ ਸੀ। ਪਰ ਉਹਦੇ ਛੋਟੇ ਭਰਾ ਨੂੰ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਹੁੰਦੀਆਂ ਸੀ, ਕਿਉਂਕਿ ਮੇਰੀ ਇੱਕ ਦਰਾਣੀ ਸੀ ਜਿਹਦੀ ਕਿਸੇ ਮੁੰਡੇ ਦੇ ਨਾਲ ਗੱਲਬਾਤ ਸੀ, ਉਹਦੀ ਪੂਰੀ ਉਹ ਮਦਦ ਕਰਦੀ ਸੀ। ਪਰ ਇਸ ਗੱਲ ਦਾ ਮੇਰੇ ਦਿਓਰ ਨੂੰ ਪਤਾ ਲੱਗ ਗਿਆ ਸੀ। ਉਹਨੇ ਸਾਰਿਆਂ ਨੂੰ ਦੱਸਣ ਦਾ ਕਿਹਾ ਤਾਂ ਮੈਨੂੰ ਬਹੁਤ ਗੁੱਸਾ ਚੜ੍ਹਿਆ, ਕਿਉਂਕਿ ਮੇਰਾ ਤਾਂ ਮਸਾਂ ਵਿਆਹ ਹੋਇਆ ਸੀ। ਮੈਂ ਆਪਣੇ ਦਿਓਰ ਦਾ ਗਲਾ ਘੁੱਟਿਆ ਤੇ ਆਪਣੀ ਦਰਾਣੀ ਦੇ ਨਾਲ ਰਲ ਕੇ ਉਹਨੂੰ ਪੱਖੇ ਦੇ ਨਾਲ ਲਟਕਾ ਦਿੱਤਾ। ਉਹ ਛੋਟਾ ਸੀ ਤੇ ਉਹਦੀ ਉਮਰ ਵੀ ਕੋਈ 12 ਕੁ ਸਾਲ ਦੀ ਸੀ। ਅਸੀਂ ਇਹ ਕਹਿ ਦਿੱਤਾ ਸੀ ਕਿ ਉਹ ਆਪ ਹੀ ਲਟਕਿਆ ਤੇ ਪਤਾ ਨਹੀਂ ਕਿਉਂ ਉਹ ਦਰਵਾਜ਼ਾ ਨਹੀਂ ਖੋਲ੍ਹ ਰਿਹਾ। ਮੈਂ ਤੇ ਮੇਰੀ ਜਠਾਣੀ, ਜਾਣੀ ਕਿ ਮੇਰੇ ਤਾਏ ਸਹੁਰੇ ਦੀ ਨੂੰਹ, ਅੰਦਰ ਗਈਆਂ ਤੇ ਖਿੜਕੀ ਦੇ ਰਾਹੀਂ ਬਾਹਰ ਆ ਗਈਆਂ। ਅੰਦਰੋਂ ਹੀ ਦਰਵਾਜ਼ਾ ਲਾ ਕੇ ਸਾਨੂੰ ਬਾਹਰ ਨਿਕਲਣਾ ਪਿਆ ਸੀ। ਮੈਂ ਕਿਹਾ ਕਿ ਅਸੀਂ ਆਵਾਜ਼ਾਂ ਮਾਰ-ਮਾਰ ਕੇ ਹਾਰ ਹੰਭ ਹੋ ਗਏ ਹਾਂ, ਪਰ ਇਹਨੇ ਆਵਾਜ਼ ਨਹੀਂ ਦਿੱਤੀ। ਇਸ ਲਈ ਅਸੀਂ ਆਂਢ ਗੁਆਂਢ ਨੂੰ ਇਕੱਠਾ ਕਰ ਲਿਆ ਤੇ ਰੌਲਾ ਪਾ ਦਿੱਤਾ ਕਿ ਜਸ਼ਨ ਨੇ ਫਾਹਾ ਲੈ ਲਿਆ। ਇਹ ਰੌਲਾ ਸੁਣ ਕੇ ਤਾਂ ਪਤਾ ਨਹੀਂ ਕਿੰਨੇ ਕੁ ਲੋਕ ਇਕੱਠੇ ਹੋ ਗਏ। ਸਾਰੇ ਵਾਰ-ਵਾਰ ਮੇਰੇ ਕੋਲੋਂ ਹੀ ਪੁੱਛਦੇ ਸੀ ਕਿ ਮੁੰਡੇ ਨੂੰ ਕੀ ਹੋਇਆ ਤੇ ਮੈਂ ਕਿਸੇ ਨੂੰ ਵਾਰੇ ਆਉਣ ਹੀ ਨਹੀਂ ਦਿੱਤਾ। ਮੈਂ ਕਿਹਾ ਕਿ ਇਹਨੇ ਖੁਦਕੁਸ਼ੀ ਕੀਤੀ ਆ। ਮੇਰੀ ਭੈਣ ਮੇਰੇ ਨਾਲ ਸੀ। ਸਾਰੇ ਹੀ ਮੇਰੇ ਤੋਂ ਪੁੱਛਦੇ ਸੀ, ਪਰ ਮੇਰੀ ਸੱਸ ਇਹ ਗੱਲ ਮੰਨਣ ਲਈ ਤਿਆਰ ਨਹੀਂ ਸੀ। ਮੇਰੀ ਭੈਣ ਝੂਠ ਬੋਲ ਕੇ ਆਈ ਸੀ ਤੇ ਉਸ ਤੋਂ ਬਾਅਦ ਉਹਨੇ ਮੇਰਾ ਤਲਾਕ ਕਰਵਾ ਦਿੱਤਾ। ਕਹਿਣ ਲੱਗੀ ਕਿ ਤੂੰ ਜੇ ਉੱਥੇ ਰਹੇਂਗੀ ਤਾਂ ਅਗਲੇ ਤੇਰਾ ਮੂੰਹ ਖੁਲਵਾ ਹੀ ਲੈਣਗੇ। ਇਸ ਲਈ ਉਹਨੇ ਮੇਰਾ ਸਿੱਧਾ ਤਲਾਕ ਹੀ ਕਰਵਾਇਆ ਕਿ ਮੇਰੇ ਤੇ ਕੋਈ ਕਾਰਵਾਈ ਨਾ ਹੋ ਜਾਵੇ। ਉਸ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਬਸ ਇਕੱਲਿਆਂ ਹੀ ਕੱਢਣ ਲੱਗ ਪਈ। ਮੇਰੀ ਮਾਂ ਕਹਿੰਦੀ ਸੀ ਕਿ ਅੱਜ ਤੱਕ ਤੂੰ ਕੋਈ ਚੱਜ ਦਾ ਕੰਮ ਨਾ ਕਰੀਂ। ਬਸ ਫਿਰ ਕੀ ਸੀ, ਆਪਣਾ ਘਰ-ਬਾਰ ਛੱਡ ਕੇ ਇਕੱਲੀ ਕਿਰਾਏ 'ਤੇ ਆਪਣਾ ਕੰਮ-ਕਾਰ ਕਰਦੀ ਸੀ ਤੇ ਇੱਦਾਂ ਹੀ ਮੇਰਾ ਮਨ ਕਰਦਾ ਤੇ ਮੈਂ ਬਾਹਰ ਹਵਸ ਮਿਟਾ ਲੈਂਦੀ ਸੀ। ਆਪਣੀ ਭੈਣ ਤੋਂ ਬਿਨਾਂ ਕਿਸੇ ਨਾਲ ਕੋਈ ਬੋਲਚਾਲ ਹੀ ਨਹੀਂ ਰੱਖੀ। ਮੇਰੀ ਮਾਂ ਵੀ ਇਹ ਗੱਲ ਕਹਿੰਦੀ ਸੀ ਕਿ ਤੂੰ ਕਦੀ ਵੀ ਕਿਸੇ ਨਾਲ ਬਣਾ ਕੇ ਨਹੀਂ ਰੱਖ ਸਕਦੀ, ਕਿਉਂਕਿ ਪੈਸਿਆਂ ਦੇ ਮੋਹ ਨੇ ਤਾਂ ਤੇ ਨਵੀਆਂ-ਨਵੀਆਂ ਚੀਜ਼ਾਂ ਦੇ ਲਾਲਚ ਨੇ ਤੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਤੇ ਵਾਕਿਆ ਹੀ ਅੱਜ ਮੈਂ ਹਾਲੇ ਤੱਕ ਆਪਣੀ ਜ਼ਿੰਦਗੀ ਇਸੇ ਤਰ੍ਹਾਂ ਹੀ ਗੁਜ਼ਾਰ ਰਹੀ ਹਾਂ ਤੇ ਮੈਨੂੰ ਆਪਣੇ ਗਲਤੀਆਂ ਤੇ ਪਛਤਾਵਾ ਵੀ ਹੋ ਰਿਹਾ। ਮੈਂ ਆਪਣੇ ਹੱਥੀਂ ਆਪਣੀ ਜ਼ਿੰਦਗੀ ਨੂੰ ਆਪ ਨਰਕ ਬਣਾ ਲਿਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।